ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਦੱਸ ਦਈਏ ਕਿ ਤਰਨ ਤਾਰਨ ਦੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਹੀ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਤੇ ਨਾਮਜ਼ਦਗੀ ਪੱਤਰ ਭਰ ਦਿੱਤੇ ਨੇ ਤੇ ਅੱਜ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਮਨਦੀਪ ਸਿੰਘ ਦੇ ਜਿਹੜੇ ਕਿ ਨਾਮਜ਼ਦਗੀ ਪੱਤਰ ਭਰੇ ਜਾਣਗੇ। ਵੱਡਾ ਇਕੱਠ ਦੇਖਣ ਨੂੰ ਮਿਲੇਗਾ ਤੇ ਉੱਥੇ ਹੀ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ, ਕਿਸ ਦੀ ਹਾਰ ਹੁੰਦੀ ਹੈ। ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਦੇਹਾਂਤ ਹੋ ਗਿਆ ਬੀਤੇ ਦਿਨਾਂ ਦੇ ਵਿੱਚ ਤੇ ਜਿਸ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਤੇ ਪਰੰਤੂ ਤਰਨ ਤਾਰਨ ਦੀ ਜਿਹੜੀ ਕਿ ਸੀਟ, ਜਿਸ ਨੂੰ ਪੰਥਕ ਸੀਟ ਮੰਨਿਆ ਜਾਂਦਾ ਹੈ, ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਮਨਦੀਪ ਸਿੰਘ ਨੂੰ ਉਤਾਰਿਆ ਗਿਆ ਹੈ। ਤੇ ਹੁਣ ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ ਆਰੰਭ ਹੋ ਕੇ ਸ਼੍ਰੀ ਤਰਨਤਾਰਨ ਦੀ ਧਰਤੀ ਤੇ ਜਾ ਕੇ ਐਸਡੀਐਮ ਆਫਿਸ ਨਾਮਜ਼ਦਗੀ ਪੇਪਰ ਦਾਖਲ ਕਰਨੇ ਹਨ। ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਿੰਦੂ ਵੀਰ ਭਰਾ ਮੇਰੇ ਤੇ ਆਪਣੀ ਵਿਦੇਸ਼ ਵਿੱਚ ਜਿੰਨੀ ਸੰਗਤਾਂ ਬੈਠੀਆਂ ਨੇ, ਪੰਜਾਬ 'ਚ ਜਿੰਨੀਆਂ ਸੰਗਤਾਂ ਬੈਠੀਆਂ ਨੇ, ਆਪ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਇਹ ਜੋ ਜੰਗ ਹੈ, ਇਹ ਸਾਰਿਆਂ ਨੂੰ ਆਪਾਂ ਰਲ ਮਿਲ ਕੇ ਫਤਿਹ ਕਰਨੀ ਹੈ। ਇਹ ਜੋ ਜੰਗ ਹੈ, ਮੈਂ ਇਕੱਲਾ ਫਤਿਹ ਨਹੀਂ ਕਰ ਸਕਦਾ। ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਕੱਲ 18 ਤਰੀਕ ਨੂੰ ਸਮਾਂ 10 ਵਜੇ ਪਹੁੰਚ ਕੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਆਪ ਸਭ ਸੰਗਤਾਂ ਹਾਜ਼ਰੀ ਭਰੋ, ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰੋ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ ਆਰੰਭ ਹੋ ਕੇ ਸ਼੍ਰੀ ਤਰਨਤਾਰਨ ਦੀ ਧਰਤੀ ਤੇ ਜਾ ਕੇ ਐਸਡੀਐਮ ਆਫਿਸ ਨਾਮਜ਼ਦਗੀ ਪੇਪਰ ਦਾਖਲ ਕਰਨੇ ਹਨ। ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਿੰਦੂ ਵੀਰ ਭਰਾ ਮੇਰੇ ਤੇ ਆਪਣੀ ਵਿਦੇਸ਼ ਵਿੱਚ ਜਿੰਨੀ ਸੰਗਤਾਂ ਬੈਠੀਆਂ ਨੇ, ਪੰਜਾਬ 'ਚ ਜਿੰਨੀਆਂ ਸੰਗਤਾਂ ਬੈਠੀਆਂ ਨੇ, ਆਪ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਇਹ ਜੋ ਜੰਗ ਹੈ, ਇਹ ਸਾਰਿਆਂ ਨੂੰ ਆਪਾਂ ਰਲ ਮਿਲ ਕੇ ਫਤਿਹ ਕਰਨੀ ਹੈ। ਇਹ ਜੋ ਜੰਗ ਹੈ, ਮੈਂ ਇਕੱਲਾ ਫਤਿਹ ਨਹੀਂ ਕਰ ਸਕਦਾ। ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਕੱਲ 18 ਤਰੀਕ ਨੂੰ ਸਮਾਂ 10 ਵਜੇ ਪਹੁੰਚ ਕੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਆਪ ਸਭ ਸੰਗਤਾਂ ਹਾਜ਼ਰੀ ਭਰੋ, ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰੋ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ ਆਰੰਭ ਹੋ ਕੇ ਸ਼੍ਰੀ ਤਰਨਤਾਰਨ ਦੀ ਧਰਤੀ ਤੇ ਜਾ ਕੇ ਐਸਡੀਐਮ ਆਫਿਸ ਨਾਮਜ਼ਦਗੀ ਪੇਪਰ ਦਾਖਲ ਕਰਨੇ ਹਨ। ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਿੰਦੂ ਵੀਰ ਭਰਾ ਮੇਰੇ ਤੇ ਆਪਣੀ ਵਿਦੇਸ਼ ਵਿੱਚ ਜਿੰਨੀ ਸੰਗਤਾਂ ਬੈਠੀਆਂ ਨੇ, ਪੰਜਾਬ 'ਚ ਜਿੰਨੀਆਂ ਸੰਗਤਾਂ ਬੈਠੀਆਂ ਨੇ, ਆਪ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ।
ਇਹ ਜੋ ਜੰਗ ਹੈ, ਇਹ ਸਾਰਿਆਂ ਨਾਲ ਆਪਾਂ ਰਲ ਮਿਲ ਕੇ ਫਤਿਹ ਕਰਨੀ ਹੈ। ਇਹ ਜੋ ਜੰਗ ਹੈ, ਮੈਂ ਇਕੱਲਾ ਫਤਿਹ ਨਹੀਂ ਕਰ ਸਕਦਾ। ਆਪ ਸਾਧ ਸੰਗਤਾਂ ਨੂੰ ਬੇਨਤੀ ਹੈ, ਕੱਲ 18 ਤਰੀਕ ਨੂੰ ਸਮਾਂ 10 ਵਜੇ ਪਹੁੰਚ ਕੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਆਪ ਸਾਧ ਸੰਗਤਾਂ ਹਾਜ਼ਰੀ ਭਰੋ, ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰੋ।